ਵਿਆਹ ਨੂੰ ਮਹੀਨਾ ਵੀ ਨਹੀਂ ਹੋਇਆ ਸੀ ਪੂਰਾ, ਘਰ ਵਾਲੀ ਫੜ ਲਈ ਆਸ਼ਿਕ ਨਾਲ। ਦੋਸਤੋ, ਅਕਸਰ ਹੀ ਵਿਆਹ ਨੂੰ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਿਹਾ ਜਾਂਦਾ ਏ, ਪਰ ਹੁਣ ਇੱਕ ਨਵੀਂ ਵਿਆਹੀ ਕੁੜੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਵੀਡੀਓ ਵਿੱਚ ਤੁਹਾਨੂੰ ਜੋ ਕੁੜੀ ਦਿਖਾਈ ਦੇ ਰਹੀ ਹੈ, ਇਸ ਦਾ ਵਿਆਹ ਕੁਝ ਦਿਨ ਪਹਿਲਾਂ ਹੋਇਆ ਸੀ, ਪਰ ਇਸ ਦੇ ਘਰ ਵਾਲੇ ਨੇ ਇਸ ਨੂੰ ਇਸ ਦੇ ਆਸ਼ਿਕ ਨਾਲ ਰੰਗੇ ਹੱਥੀਂ ਫੜ ਲਿਆ। ਅਤੇ ਜਦੋਂ ਮੁੰਡੇ ਦੇ ਪਰਿਵਾਰ ਨੇ ਕੁੜੀ ਨੂੰ ਪੁੱਛਿਆ ਕਿ ਇਹ ਲੜਕਾ ਕੌਣ ਹੈ, ਤਾਂ ਕੁੜੀ ਕਹਿੰਦੀ, ਮੈਂ ਇਸ ਨੂੰ ਪਹਿਲਾਂ ਤੋਂ ਹੀ ਜਾਣਦੀ ਹਾਂ। ਮੇਰਾ ਵਿਆਹ ਮੇਰੇ ਮਾਪਿਓ ਨੇ ਬਿਨਾਂ ਮੇਰੀ ਮਰਜ਼ੀ ਤੋਂ ਕੀਤਾ ਸੀ, ਮੈਂ ਤਾਂ ਇਸ ਦੇ ਨਾਲ ਹੀ ਰਹਿਣਾ ਏ।
क्यों भाग रही है अपने फैमिली के साथ?
नहीं पसंद है, हम मना किए थे घर पे भी शादी करने के लिए, जबरदस्ती किया।
तो ये खराब है?
हाँ, खराब है।
मैंने कुछ दिक्कत है?
हाँ, खराब।
क्या दिक्कत है, बताओ, कुछ दिक्कत है?
नहीं, हमको शादी नहीं करना है।
शादी तुम की हो ना?
हम इसको चाहते थे, बाकी घर वाले मेरे जबरदस्ती।
तो चाहने से नहीं ना होगा, तुम शादी जिसकी ऑलरेडी हो चुकी है।
नहीं तो हमको नहीं करना।
तो फिर न- कानूनन तो तुमको तलाक लेना पड़ेगा ना?
हाँ, तलाक लेना पड़ेगा, मंजूर है।
अच्छा।
ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਕਿਸ ਦੀ ਗਲਤੀ ਹੈ, ਮੁੰਡੇ ਦੀ, ਕੁੜੀ ਦੀ ਜਾਂ ਕੁੜੀ ਦੇ ਪਰਿਵਾਰ ਵਾਲਿਆਂ ਦੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।